ਜੋ ਕੁਝ ਦਿਨ ਪਹਿਲਾਂ ਸੁਖਚੈਨ ਸਿੰਘ ਜੀ, ਉਹਨਾਂ ਦੀ ਡੈਥ ਹੋਈ ਹੈ ਕੈਨੇਡਾ ਦੇ ਵਿੱਚ, ਅਤੇ ਉਹ ਮੇਰਾ ਬੇਟਾ ਵੀ ਉਹਨਾਂ ਦੇ ਨਾਲ ਹੀ ਸੀਗਾ ਉੱਥੇ, ਅਤੇ ਉਹ ਵੀ ਉੱਥੇ ਹੀ ਰਹਿੰਦੇ, ਇਕੱਠੇ ਰਹਿੰਦੇ ਰੁੰਦੇ ਸੀਗੇ, ਮਿਲਦੇ ਕਰਦੇ ਸੀਗੇ। ਜੋ ਇਹ ਵਾਪਰੀ ਹੈ ਘਟਨਾ, ਬਹੁਤ ਹੀ ਦੁਖਦਾਈ ਜਿਹੜੀ ਮੌਤ ਹੋਈ ਹੈ। ਪਰਿਵਾਰ ਨੂੰ ਜਿੰਨਾ ਨਾ ਪੂਰਾ ਹੋਣ ਵਾਲਾ ਘਾਟਾ ਪਿਆ, ਜਿੱਥੇ ਸਾਨੂੰ ਵੀ ਪਰਿਵਾਰਾਂ ਨੂੰ ਪਿਆ, ਅਤੇ ਸਾਰੇ ਭਦੌੜ ਦੇ ਏਰੀਏ ਦੇ ਵਿੱਚ ਬਹੁਤ ਹੀ ਅੱਜ ਸੋਗ ਦੀ ਜਿਹੜੀ ਲਹਿਰ ਹੈਗੀ ਆ, ਸਭ ਦੀਆਂ ਅੱਖਾਂ ਨਮ ਨੇਗੀਆਂ। ਅਤੇ ਇੱਥੇ ਹੀ ਪਰਿਵਾਰ ਨੂੰ ਜਿੱਥੇ ਕਿ ਨਾ ਪੂਰਾ ਹੋਣ ਵਾਲਾ ਘਾਟਾ ਪਿਆ, ਉੱਥੇ ਲੋਕਾਂ ਨੂੰ ਵੀ, ਸਾਥੀਆਂ ਨੂੰ ਵੀ ਅਤੇ ਉਹਦੇ ਉਹਦੇ ਦੋਸਤਾਂ ਮਿੱਤਰਾਂ ਨੂੰ ਅਤੇ ਰਿਸ਼ਤੇਦਾਰਾਂ ਨੂੰ, ਸਭ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ। ਬਹੁਤ ਹੀ ਦੁਖਦਾਈ ਮੌਤ ਹੋਈ ਹੈ ਜੀ। ਰੱਬ ਐਸਾ ਕਿਸੇ ਨੂੰ ਨਾ ਕਦੇ ਵੈਰੀ ਦੁਸ਼ਮਣ ਨੂੰ ਮੌਤ ਵੀ ਨਾ ਆਵੇ ਜੀ।
ਬਿੱਕਰ ਸਿੰਘ ਮਿਸਤਰੀ ਦੇ ਪਰਿਵਾਰ ਤੇ ਬਹੁਤ ਵੱਡਾ ਪਹਾੜ ਡਿੱਗਿਆ। ਇਹਦਾ ਇਹਨਾਂ ਦਾ ਬੇਟਾ ਤਿੰਨ ਸਾਲ ਪਹਿਲਾਂ, ਜਿਹਨੂੰ ਅਸੀਂ ਪਿਆਰ ਨਾਲ ਸੁੱਖਾ ਕਹਿ ਦਿੰਦੇ ਹਾਂ, ਉਹਦਾ ਨਾਂ ਸੁਖਚੈਨ ਸਿੰਘ ਹੈ। ਉਹ ਮਤਲਬ ਸਾਡੇ ਪਹਿਲਾਂ ਵੀ ਉਹਨਾਂ ਨਾਲ ਉਹਦੇ ਨਾਲ ਚੰਗੇ ਸੰਬੰਧ ਆ ਸਾਡੇ। ਮੇਰੇ ਭਤੀਜੇ ਦਾ ਕਲਾਸ ਫੈਲੋ ਆ, ਪੜ੍ਹਦਾ ਰਿਹਾ ਨਾਲ, ਘਰੇ ਵੀ ਆਉਂਦਾ ਜਾਂਦਾ ਸੀ। ਉਹ ਕੈਨੇਡਾ ਬੜੇ ਵਧੀਆ ਢੰਗ ਨਾਲ ਗਿਆ, ਉਹਦਾ ਕੰਮਕਾਰ ਕਰ ਰਿਹਾ ਸੀ। ਬਸ ਉੱਥੇ ਜਦੋਂ ਕੋਈ ਸਾਡੇ ਭਾਗ ਮਾੜੇ ਹੁੰਦੇ ਆ, ਕੋਈ ਮਾੜਾ ਸਮਾਂ ਆ ਗਿਆ, ਉਹਨੇ ਮਤਲਬ ਐਕਸੀਡੈਂਟ ਹੋ ਗਿਆ। ਮਤਲਬ ਐਕਸੀਡੈਂਟ ਨਾਲ ਉਹਦੀ ਸੁਖਚੈਨ ਸਿੰਘ ਦੀ ਮੌਕੇ 'ਤੇ ਮੌਤ ਹੋ ਗਈ। ਅੱਜ ਅਠਾਰਾਂ ਉੱਨੀ ਦਿਨਾਂ ਬਾਅਦ ਡੈੱਡ ਬੋਡੀ ਇੱਥੇ ਪਹੁੰਚੀ ਹੈ। ਅੱਜ ਹੁਣ ਇੱਥੇ ਜਿਹੜਾ ਵਿਸਾਖੀ ਵਾਲਾ ਰੋਡ 'ਤੇ ਰਾਮ ਬਾਗ ਹੈ, ਉੱਥੇ ਸੰਸਕਾਰ ਕੀਤਾ। ਬੜੇ ਦੁੱਖ ਦੀ ਗੱਲ ਹੈ, ਸਾਰੇ ਪਿੰਡ ਦੇ ਸਾਰੇ ਏਰੀਏ ਦੇ ਕੋਨੇ-ਕੋਨੇ ਤੋਂ ਸੰਗਤ ਆਈ ਬਿੱਕਰ ਸਿੰਘ ਮਿਸਤਰੀ ਨਾਲ ਦੁੱਖ ਵੰਡਾਉਣ ਵਾਸਤੇ। ਪਰ ਗੱਲ ਇਹ ਹੈ ਵੀ ਚਾਹੇ ਦੁੱਖ ਵੰਡਾਇਆ ਜਾਂਦਾ ਹੈ, ਪਰ ਗੱਲ ਹੈ ਧੰਨ ਉਹ ਮਾਂ ਹੈ, ਧੰਨ ਉਹ ਪਿਓ ਹੈ, ਜਿਨ੍ਹਾਂ ਦਾ ਮਤਲਬ ਐਡਾ ਨੌਜਵਾਨ ਅਤੇ ਐਡਾ ਸਿਆਣਾ ਅਤੇ ਐਡਾ ਲਾਇਕ ਸੁਪੁੱਤਰ ਉਹਨਾਂ ਦੇ ਕੋਲੋਂ ਚਲਿਆ ਗਿਆ। ਇਹਦੀ ਕਿਸੇ ਹੱਦ 'ਤੇ ਵੀ ਇਹ ਘਾਟਾ ਪੂਰਾ ਨਾ ਹੋਣ ਵਾਲਾ ਘਾਟਾ ਪੂਰਾ ਹੋਣ ਨਹੀਂ ਹੋ ਸਕਦਾ।
ਪ੍ਰਧਾਨ ਜੀ, ਡੈੱਡ ਬੋਡੀ ਲੈ ਕੇ ਆਉਣ ਦਾ ਕਿਹਦਾ ਸਹਿਯੋਗ ਰਿਹਾ, ਕੋਈ ਸਰਕਾਰ ਦਾ ਜਾਂ ਪ੍ਰਸ਼ਾਸਨ ਨੇ ਕੋਈ ਮਦਦ ਕੀਤੀ?
ਨਹੀਂ ਜੀ, ਇਹ ਤਾਂ ਡੈੱਡ ਬੋਡੀ ਸੰਬੰਧੀ ਤਾਂ ਜੀ ਗੱਲ ਇਹ ਆ ਵੀ ਇਹ ਤਾਂ ਪਰਿਵਾਰ ਦਾ ਇਕੱਲਾ ਹੀ ਮੁੰਡਾ ਸੀ ਉੱਥੇ। ਉੱਥੇ ਮਤਲਬ ਇਹਨਾਂ ਦਾ ਮੁੰਡੇ ਦਾ ਕਲਾਸ ਫੈਲੋ ਆ, ਤਲਵੰਡੀ ਤੋਂ ਮੁੰਡਾ ਵਿਕਰਮ ਹੈ ਸ਼ਾਇਦ ਉਹਦਾ ਨਾਂ, ਉਹਨੇ ਜ਼ਿਆਦਾ ਉੱਥੇ ਮਤਲਬ ਉਹਨੇ ਆਪਦੇ ਸਾਥੀਆਂ ਨੂੰ ਨਾਲ ਲਾ ਕੇ ਉਹਨੇ ਮਤਲਬ ਸਾਰਾ ਮਤਲਬ ਉੱਥੇ ਦੇਖ ਭੇਖ ਕਰਕੇ ਉਹ ਹੁਣ ਆਪ ਅੱਜ ਡੈੱਡ ਬੋਡੀ, ਕੱਲ੍ਹ ਉਹ ਆਪ ਮੂਹਰੇ ਆ ਗਿਆ ਸੀ। ਉਹ ਮੁੰਡੇ ਨੇ ਜ਼ਿਆਦਾ ਇਹਦੇ 'ਚ ਵੱਡਾ ਰੋਲ ਕੀਤਾ ਜੀ। ਉਹਨਾਂ ਜਾਂ ਇਹਦੇ ਜਿਹੜੇ ਇਹਦੇ ਜਿਹੜੇ ਸੁਖਚੈਨ ਦੇ ਮਿੱਤਰ ਹੈ, ਇਹਦੇ ਦੋਸਤ ਹੈ, ਉਹਨਾਂ ਦਾ ਜ਼ਿਆਦਾ ਰੋਲ ਹੈ ਜੀ।
ਸਰਕਾਰ ਜਾਂ ਪ੍ਰਸ਼ਾਸਨ ਦਾ ਕਿਹੋ ਜਿਹਾ ਸਰਕਾਰ ਜਾਂ ਪ੍ਰਸ਼ਾਸਨ ਦਾ ਕਿਹੋ ਜਿਹਾ ਰੋਲ ਹੈ?
ਨਹੀਂ, ਉਹਨਾਂ ਦਾ ਇਹਦੇ ਵਿੱਚ ਕੋਈ ਕਿਸੇ ਨੇ ਪੁੱਛਿਆ ਨਹੀਂ, ਕੋਈ ਕੁਛ ਨਹੀਂ, ਮਤਲਬ ਕੋਈ ਕਿਸੇ ਨੇ ਰੋਲ ਨਹੀਂ ਕੀਤਾ। ਇਹ ਤਾਂ ਮਤਲਬ ਜਾਂ ਤਾਂ ਬਿੱਕਰ ਸਿੰਘ ਦੇ ਪਰਿਵਾਰ ਨੇ, ਸਨੇਹੀਆਂ ਨੇ, ਜਾਂ ਉਹਦੇ ਬੱਚੇ ਦੇ, ਉਹ ਬੱਚੇ ਦਾ ਸੁਭਾਅ ਹੀ ਇੰਨਾ ਚੰਗਾ ਸੀ, ਇੰਨਾ ਲਾਇਕ ਬੱਚਾ ਸੀ ਵੀ ਉਹਦੇ ਜਿਹੜੇ ਮਿੱਤਰ ਹੈ ਉਹਨਾਂ ਨੇ ਸਾਰਾ ਭੱਜ ਨੱਠ ਕਰਕੇ ਇੱਥੋਂ ਡੈੱਡ ਬੋਡੀ ਲਿਆਉਣ ਤੱਕ ਮਤਲਬ ਭੱਜ ਨੱਠ ਕੀਤੀ ਹੈ। ਅੱਜ ਅੱਜ ਨੌ ਵਜੇ ਦਾ ਟਾਈਮ ਸੀ ਵੀ ਅੰਮ੍ਰਿਤਸਰ ਹਵਾਈ ਅੱਡੇ ਤੇ ਡੈੱਡ ਬੋਡੀ ਪਹੁੰਚਣੀ ਹੈ। ਮਤਲਬ ਉਹ ਸਵੇਰ ਦੇ ਇੱਥੋਂ ਪਰਿਵਾਰ ਤੇ ਉਹ ਮੁੰਡੇ ਗਏ ਹੋਏ ਸੀ, ਉੱਥੋਂ ਵੀ ਥੋੜ੍ਹਾ ਜਿਹਾ ਲੇਟ ਹੋਣ ਕਰਕੇ ਸੰਸਕਾਰ ਲੇਟ ਹੋ ਗਿਆ। ਮਤਲਬ ਉੱਥੇ ਡੈੱਡ ਬੋਡੀ ਆਉਣ 'ਚ ਕੁਛ ਸਮਾਂ ਲੇਟ ਹੋ ਗਈ ਅਤੇ ਹੁਣ ਸੰਸਕਾਰ ਉਹਦਾ ਲੜਕੇ ਦਾ ਹੋ ਚੁੱਕਿਆ। ਬਹੁਤ ਹੀ ਇਹ ਇਕੱਲੇ ਬਿੱਕਰ ਸਿੰਘ ਦੇ ਪਰਿਵਾਰ ਨਾਲ ਤਾਂ ਜੋ ਪਹਾੜ ਡਿੱਗਿਆ ਡਿੱਗਿਆ, ਜਾਣੀ ਸਾਰਾ ਭਦੌੜ ਹੀ ਸ਼ਹਿਰ, ਸਾਰਾ ਭਦੌੜ, ਸਾਰਾ ਇਲਾਕਾ ਹੀ ਇਸ ਗੱਲ 'ਚ ਬਹੁਤ ਗਮਗੀਨ ਹੈ ਕਿ ਉਹ ਬੱਚਾ ਹੀ ਇੰਨਾ ਪਿਆਰਾ ਸੀ।